ਅੱਗੇ ਲੈ।
ਕ੍ਰਿਸ਼ਨ ਵਾਲਾ ਟਰੈਕਟਰ ਪ੍ਰੈਸ਼ਰ ਆ ਓਏ।
ਹਾਂਜੀ ਮਿੱਤਰੋ, ਬ੍ਰੇਕਾਂ ਬਰੂਕਾਂ ਸਾਰਾ ਸਮਾਨ ਲੈ ਲਿਆ ਤੇ ਆਪਾਂ ਨੇ ਬ੍ਰੇਕਾਂ ਵੀ ਪਾਵਰ ਕਰਾਤੀਆਂ। ਦੇਖੋ, ਆਹ ਲੈ ਲਿਆ ਬ੍ਰੇਕਾਂ ਦਾ ਸਿਸਟਮ ਆਪਾਂ ਨੇ ਰੱਖ ਲਿਆ ਸੀ ਸਮਾਨ। ਹੁਣ ਆਪਾਂ ਪਿੰਡ ਨੂੰ ਜਾ ਰਹੇ ਤੇ ਆਹ ਦੁਕਾਨ ਤੋਂ ਆਪਾਂ ਨੇ ਸਮਾਨ ਲਿਆ, 151 ਨੰਬਰ ਸ਼ਾਪ ਤੋਂ। ਆਹ ਦੇਖੋ ਮਿੱਤਰੋ, ਆਹ ਡਰਾਈਵਰ ਆ ਦੇਖੋ ਮਿੱਤਰੋ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਤੇ ਪਟਿਆਲੇ ਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਾਂ ਨੇ ਕੀ ਸਮਾਨ ਲਿਆ। ਹਾਂਜੀ ਮਿੱਤਰੋ, ਆਹ ਦੁਕਾਨ ਆ, ਇੱਥੋਂ ਆਪਾਂ ਨੇ ਸਮਾਨ ਲਿਆ। ਬਹੁਤ ਵਧੀਆ ਸਮਾਨ ਰੱਖ ਰੱਖਿਆ ਇਹਨਾਂ ਨੇ, ਸਾਰਾ ਕੰਪਨੀ ਵਾਲਾ ਸਮਾਨ ਮਿਲ ਗਿਆ ਆਪਾਂ ਨੂੰ। ਆਹ ਦੇਖੋ, 151 ਨੰਬਰ ਸ਼ਾਪ ਆ, ਕੰਮ ਪੂਰਾ ਘੈਂਟ ਹੈ ਇਹਨਾਂ ਦਾ। ਆਹ ਦੇਖੋ ਮਿੱਤਰੋ। ਆ ਪਿਆ ਮਿੱਤਰੋ ਫਾਰਮ ਟਰੈਕ ਦਾ ਹਿੱਸਾ, ਦੇਖ ਲਓ, ਤੇ ਆਹ ਸਵਰਾਜ ਦਾ।
ਹਾਂਜੀ ਮਿੱਤਰੋ, ਆਪਾਂ ਨੇ ਸਮਾਨ ਲੈ ਲਿਆ ਤੀ। ਆ ਦੇਖੋ, ਆ ਪਈ ਆ ਟਾਈਮਿੰਗ ਪਲੇਟ ਸਵਰਾਜ ਦੀ ਓਰੀਜਨਲ, ਤੇ ਆ ਗਿਆ ਜਿਹ 'ਚ ਆਪਣਾ ਤੇਲ ਪੈਂਦਾ ਹੁੰਦਾ। ਅੱਡ ਕਰਾਂਗੇ ਇਹਦਾ ਪਾਈਪ, ਇਹਦੀ ਤੇਲ ਦੀ ਫਿਟਿੰਗ। ਤੇ ਬਾਕੀ ਦੇਖ ਲਓ, ਉਹਦੇ ਸਾਹਮਣੇ ਪਿਆ ਸਾਰਾ ਸਮਾਨ। ਆਹ ਪਾਈਪਾਂ ਪੂਪਾਂ ਆ ਗਈਆਂ ਜਿਹੜੀਆਂ, ਇਹ ਵੀ ਓਰੀਜਨਲ ਮਿਲ ਗਈਆਂ ਆਪਾਂ ਨੂੰ ਪਾਈਪਾਂ, ਸਾਰਾ ਸਮਾਨ ਓਰੀਜਨਲ ਮਿਲ ਗਿਆ। ਆ ਦੇਖੋ ਮਿੱਤਰੋ, ਹੋਰ ਵੀ ਸਮਾਨ ਜਿਹੜਾ ਕੁਛ ਮਰਜ਼ੀ ਲੈ ਲਓ ਇਹਨਾਂ ਦੀ ਦੁਕਾਨ ਤੋਂ, ਕੱਲੀ ਕੱਲੀ ਚੀਜ਼ ਮਿਲ ਜਾਂਦੀ ਹੈ। ਆਹ ਸਟੀਅਰਿੰਗ ਪਏ ਨੇ ਮਿੱਤਰੋ, ਦੇਖੋ ਸਵਰਾਜ ਦਾ ਵੀ ਓਰੀਜਨਲ ਸਟੀਅਰਿੰਗ, ਸਾਰਾ ਕੁਝ ਮਿਲ ਜਾਂਦਾ ਫਿਰ ਇੱਥੋਂ। ਆਹ ਪਏ ਨੇ ਸਟੀਅਰਿੰਗ ਸਟੂਰਿੰਗ ਵੀ।
ਲੋ ਜੀ ਮਿੱਤਰੋ, ਦੇਖੋ ਫਿਰ ਆਪਾਂ ਸਮਾਨ ਲੈ ਆਏ ਸੀਗੇ ਕੱਲ ਜਾ ਕੇ ਪਟਿਆਲੇ ਤੋਂ, ਤੇ ਅੱਜ ਹੈਗਾ ਅਗਲਾ ਦਿਨ, ਕਿਉਂਕਿ ਕੱਲ ਹੋ ਗਿਆ ਤੇ ਆਪਾਂ ਨੂੰ ਹਨੇਰਾ ਤੇ ਟਰੈਕਟਰ ਆਪਣਾ ਮਿਸਤਰੀ ਦੇ ਖੜਾ। ਆਹ ਦੇਖੋ, ਆਪਾਂ ਬ੍ਰੇਕਾਂ ਵੀ ਲੈ ਆਏ ਤੇ ਬਾਕੀ ਆਹ ਆ ਰਿਹਾ ਸਾਰਾ ਸਮਾਨ ਆ ਪਿਆ ਆਪਣਾ, ਤੁਹਾਨੂੰ ਮਿਸਤਰੀ ਦੇ ਜਾ ਕੇ ਦਿਖਾਵਾਂਗੇ ਆਪਾਂ ਸਾਰਾ। 35-40 ਹਜ਼ਾਰ ਰੁਪਇਆ ਲੱਗ ਗਿਆ ਆਪਣਾ ਸਾਰਾ ਟੋਟਲ ਸਮਾਨ ਤੇ, ਵਿੱਚੇ ਬ੍ਰੇਕਾਂ ਸਾਰੀਆਂ, ਪਾਈਪਾਂ, ਸਾਰਾ ਲੱਲੀ ਛੱਲੀ ਸਮਾਨ, ਸਾਰਾ ਸਮਾਨ ਤੇ ਜਿੰਨਾ ਸਾਰੇ ਤੇ ਆਪਣਾ 35 ਤੋਂ 40 ਹਜ਼ਾਰ ਰੁਪਇਆ ਲੱਗ ਗਿਆ। ਵਿੱਚੇ ਪਾਵਰ ਬ੍ਰੇਕਾਂ, ਵਿੱਚੇ ਪਾਵਰ ਸਟੀਅਰਿੰਗ, ਵਿੱਚੇ ਆਰਮੀ ਡੋਲ, ਵਿੱਚੇ ਪੰਪ, ਵਿੱਚੇ ਡਿਸਟ੍ਰੀਬਿਊਟਰ, ਸਾਰਾ ਕੁਝ ਆ ਗਿਆ ਆਪਣਾ ਦੇਖੋ। ਤੇ ਹੁਣ ਆਪਾਂ ਜਾਵਾਂਗੇ ਮਿਸਤਰੀ ਦੇ ਤੇ ਗੱਡੀ ਲੈ ਕੇ ਜਾਂਦੇ ਆ ਤੇ ਪੁਰਾਣਾ ਸਮਾਨ ਆਪਣਾ ਜਿਹੜਾ ਉਹ ਆਪਾਂ ਵੇਚ ਦਾਂਗੇ। ਤੇ ਹੁਣ ਆਪਾਂ ਮਿਸਤਰੀ ਜਾ ਕੇ ਤੁਹਾਨੂੰ ਸਾਰਾ ਸਮਾਨ ਦਿਖਾਉਂਦੇ ਆ ਤੇ ਫਿਰ ਕਰ ਦਿਓ ਆਪਣੀ ਵੀਡੀਓ ਸ਼ੇਅਰ ਅੱਗੇ। ਤੇ ਹੁਣ ਆਪਾਂ ਜਾਂਦੇ ਆ ਮਿਸਤਰੀ ਦੇ, ਟਾਈਮ ਹੋ ਗਿਆ 9-10 ਵੱਜ ਗਏ ਆਪਣੇ, ਤੇ ਫਿਰ ਦੱਸਦੇ ਆ ਤੁਹਾਨੂੰ ਆਪਾਂ। ਗੱਡੀ ਕਰ ਲਈ ਤੀ ਆਪਣੇ ਸਟਾਰਟ, ਇੰਨੇ ਮਹਾਂ ਚੱਲ ਗਰਮ ਗੁਰਮ ਹੋ ਜੂਗੇ ਨੇ, ਤੁਹਾਨੂੰ ਦੱਸ ਦਿੰਦੇ ਆ ਸਾਰਾ ਕੁਛ। ਤੇ ਬਾਕੀ ਚਲੋ ਦਿਖਾਉਂਦੇ ਆ ਆਪਾਂ ਤੁਹਾਨੂੰ ਜਾ ਕੇ ਮਿਸਤਰੀ ਦੇ। ਹੁਣ ਮਿਸਤਰੀ ਜਾਂਦੇ ਆ, ਮਿਸਤਰੀ ਦੁਕਾਨ ਆਪਣਾ ਥੋੜਾ ਜਿਹਾ ਲੇਟ ਹੀ ਖੋਲਦਾ, ਤਾਂ ਕਰਕੇ ਹੁਣ ਗੱਡੀ ਲੈ ਕੇ ਚੱਲਦੇ ਆ ਆਪਾਂ ਮਿਸਤਰੀ ਦੇ ਤੇ ਫਿਰ ਦਿਖਾਉਂਦੇ ਤੁਹਾਨੂੰ ਸਾਰਾ ਸਮਾਨ। ਰਾਤ ਤਾਂ ਧੁੰਦ ਵੀ ਬਾਬੇ ਬਹੁਤ ਪੈ ਗਈ ਸੀਗੀ, ਟਰੈਕਟਰ ਆਪਣਾ ਸਾਰਾ ਭਿਉਂ ਗਿਆ ਹੋਣਾ ਤਰੇਲ 'ਚ। ਤੇ ਹੁਣ ਆਪਾਂ ਚੱਲਦੇ ਆ ਮਿਸਤਰੀ ਦੇ, ਫਿਰ ਦਿਖਾਉਂਦੇ ਆ ਤੁਹਾਨੂੰ ਜਾ ਕੇ। ਲੋ ਜੀ ਮਿੱਤਰੋ, ਕਰ ਲਈ ਫਿਰ ਗੱਡੀ ਸਟਾਰਟ ਆਪਾਂ ਨੇ, ਹੁਣ ਲੈ ਕੇ ਜਾਂਦੇ ਆ ਮਿਸਤਰੀ ਦੇ ਆਪਾਂ ਇਹਨੂੰ ਤੇ ਫਿਰ ਚੱਲ ਕੇ ਦਿਖਾਉਂਦੇ ਆ। ਹੁਣ ਮਿਸਤਰੀ ਨੂੰ ਫੋਨ ਕਰਤੀ, ਆ ਗਿਆ ਤੇ ਫਿਰ ਦਿਖਾਉਂਦੇ ਤੁਹਾਨੂੰ ਆਪਾਂ।
ਬਈ ਮਿੱਤਰੋ ਦੇਖੋ ਫਿਰ ਆ ਗਏ ਤੇ ਆਪਾਂ ਮਿਸਤਰੀ ਦੀ ਦੁਕਾਨ ਤੇ। ਆਹ ਦੇਖੋ, ਆਹ ਆ ਗਿਆ ਆਪਣਾ ਸਮਾਨ। ਆਹ ਤਾਂ ਆ ਗਈ ਡਿਸਕ ਬ੍ਰੇਕਾਂ ਜਿਹੜੀਆਂ ਤੇਲ ਬ੍ਰੇਕਾਂ ਵਾਲੀਆਂ ਹੁੰਦੀਆਂ ਨੇ, ਠੀਕ ਆ ਬਾਬਿਓ। ਆਹ ਆ ਗਈ ਟਾਈਮਿੰਗ ਪਲੇਟ ਆਪਣੀ ਇਹਦੀ, ਇਹਦੇ ਵਿੱਚ ਆ ਗਿਆ ਸਮਾਨ, ਸਾਰੀਆਂ ਪੱਤੀਆਂ ਪੁੱਤੀਆਂ। ਆਹ ਆਇਲ ਵਾਲਾ ਆ ਗਿਆ ਜਿਹਦੇ ਤੇਲ ਪੈਂਦਾ ਹੁੰਦਾ, ਠੀਕ ਹੈ। ਤੇ ਇਹਨਾਂ 'ਚ ਆ ਗਈਆਂ ਆਪਣੀਆਂ ਪਾਈਪਾਂ ਪੂਪਾਂ ਦੇਖੋ, ਠੀਕ ਹੈ। ਸਾਰੇ ਪੰਪ ਪੁੰਪ ਆ ਗਏ ਇਹ 'ਚ। ਦੇਖੋ ਆਹ ਪਿਆ, ਉਹ ਪੰਪ ਪਿਆ ਜੈਕ ਸਾਰਾ, ਤੇ ਇਹ 'ਚ ਪੰਪ ਆ ਗਿਆ ਆਪਣਾ ਸਾਰਾ। ਆਹ ਦੇਖੋ, ਓਰੀਜਨਲ ਸਮਾਨ ਲਿੱਤਾ ਸਾਰਾ ਆਪਾਂ ਨੇ। ਬਾਕੀ ਸਪਰੇ ਪੇਂਟ ਲਿਆਣੀ ਕੱਲ ਭੁੱਲ ਗਏ ਤੇ ਹੁਣ ਪਾਤੜਾਂ ਤੋਂ ਲੈ ਕੇ ਆਵਾਂਗੇ ਆਪਾਂ। ਤੇ ਆਪਾਂ ਟਰੈਕਟਰ ਦਿਖਾਈਏ ਤੁਹਾਨੂੰ ਕਿੱਥੇ ਖੜਾ ਆਪਣਾ। ਆਹ ਖੜਾ ਬਾਬੇ ਟਰੈਕਟਰ ਆਪਣਾ। ਰਾਤ ਵਿਚਾਰਾ ਸਾਰਾ ਸਾਰਾ ਤਰੇਲ ਚ ਭਿੱਜ ਗਿਆ, ਆਪਾਂ ਤਾਂ ਕਦੇ ਵੀ ਨਹੀਂ ਬਾਹਰ ਖੜਾਇਆ ਸੀਗਾ ਇਹ ਐਵੇਂ ਖਾਲੀ। ਤੇ ਅੱਜ ਵਿਚਾਰਾ ਦੇਖੋ ਕਿਵੇਂ ਭਿੱਜਿਆ ਖੜਾ ਹੈਗਾ, ਸਮਾਨ ਸਾਰਾ ਹੀ ਪਿਆ ਹੈਗਾ ਇਹਦੇ ਵਿੱਚ। ਆ ਦੇਖੋ, ਆ ਤਾਂ ਮਿੱਤਰੋ ਇਹਦਾ ਡੈਕ ਡੁੱਕ ਸਾਰਾ ਕੁਝ ਪੱਟਣਾ ਪਊਗਾ, ਜਿਹੜੀ ਫਿਟਿੰਗ ਕਰੀ ਸੀਗੀ ਸਾਰਾ ਜੁਗਾੜ ਪੱਤਾ ਪੱਟਣਾ ਪਊਗਾ ਆਪਾਂ ਨੂੰ ਇਹਦਾ। ਮਸਾਂ ਰੀਝ ਲਾ ਕੇ ਕਰੀ ਤੀ ਫਿਟਿੰਗ ਆਪਾਂ ਨੇ ਇਹਦੀ, ਛਤਰੀ ਛੁਤਰੀ ਦੀ ਸਾਰੀ ਦੀ। ਤੇ ਆ ਦੇਖੋ ਫਿਰ Farming Pannu ਸਿਖਰਾਂ ਤੇ ਨਾਮ ਪੂਰਾ ਅੱਜ ਕੱਲ੍ਹ ਕਹਿੰਦੇ ਇੰਸਟਾਗ੍ਰਾਮ ਤੇ ਛਾਇਆ ਹੋਇਆ ਟਰੈਕਟਰ ਇਹ ਪੂਰਾ। ਤੇ ਦਿਖਾਉਂਦੇ ਫਿਰ ਤੁਹਾਨੂੰ ਆਪਾਂ। ਤੇ ਆ ਪਿਆ ਇਹਦਾ ਦੇਖੋ ਅਗਲਾ ਸਮਾਨ ਪੱਤਾ ਸਾਰਾ। ਅੱਜ ਦਾ ਕਰ ਦੇਣਾ ਫਿੱਟ ਇਹ ਅੱਗੋਂ ਅੱਗੋਂ ਸਾਰਾ, ਫਿਰ ਕੱਲ੍ਹ ਨੂੰ ਪਿੱਛੋਂ ਪੱਟ ਲਾਂਗੇ ਸਾਰਾ ਸਮਾਨ ਆਪਾਂ। ਤੇ ਆਹ ਪਿਆ ਦੇਖੋ ਪੁਰਾਣਾ ਸਮਾਨ ਪੱਤਾ ਇਹਦਾ ਸਾਰਾ ਦੇਖੋ, ਠੀਕ ਹੈ। ਤੇ ਉਹ ਪਿਆ ਸਟੀਅਰਿੰਗ ਵਾਲਾ। ਆ ਪੁਰਾਣੀਆਂ ਬ੍ਰੇਕਾਂ ਆ ਗਈਆਂ, ਇਹ ਵੀ ਪੱਟਾਂਗੇ ਸਾਰੀਆਂ, ਟਾਪਾ ਟੂਪਾ ਸਾਰਾ ਚੱਕਿਆ ਜਾਊਗਾ ਇਹਦਾ। ਆ ਪੁਰਾਣਾ ਪੰਪ ਪਿਆ ਦੇਖੋ ਇੱਕ ਇਹਦਾ, ਡਬਲ ਪੰਪ ਲੱਗ ਜਾਣਗੇ ਹੁਣ ਇਹਦੇ ਆਪਣੇ ਟਰੈਕਟਰ ਤੇ, ਠੀਕ ਹੈ ਬਾਬਿਓ। ਤੇ ਆਹ ਦੇਖੋ ਸਾਰੀ ਬੈਰਿੰਗ ਬੂਰਿੰਗ ਸਾਰੀ ਕਰੀ ਪਈ ਹੈ। ਦੇਖਦੇ ਹਾਂ ਆਪਾਂ ਪੰਪ ਪੁੰਪ ਵੀ ਕਰਾ ਕੇ ਲੈ ਕੇ ਆਵਾਂਗੇ ਥੋੜਾ ਮੋਟਾ। ਤੇ ਦੇਖਦੇ ਹਾਂ ਮਾੜੀ ਪਾਵਰ ਵੀ ਵਧਵਾ ਦਾਂਗੇ ਇਹਦੀ। ਹੁਣ ਪੱਟਿਆ ਹੋਇਆ ਤਾਂ ਹੈਗਾ ਆਪਣਾ, ਪਲੰਜਰ ਪਲੰਜਰ ਸਾਰੇ ਸਾਫ਼ ਕਰਵਾ ਦਾਂਗੇ, ਨਿਊਜ਼ਲਾਂ ਨਿਊਜ਼ਲਾਂ ਸਾਰੀਆਂ ਦੇਖੋ। ਦੇਖਦੇ ਹਾਂ ਚਲੋ ਬਾਕੀ ਅੱਜ ਪਹਿਲਾਂ ਆਪਾਂ ਨੂੰ ਫਿੱਟ ਕਰ ਦਈਏ, ਫਿਰ ਦਿਖਾਉਂਦੇ ਤੁਹਾਨੂੰ ਆਪਾਂ। ਲੋ ਜੀ ਮਿੱਤਰੋ ਦੇਖੋ ਜਿਹੜੀ ਦੂਜੀ ਟਾਈਮਿੰਗ ਪਲੇਟ ਲੈ ਕੇ ਆਏ ਤੇ ਆਪਾਂ ਉਹ ਕੱਸਤੀ, ਤੇ ਬਾਕੀ ਸਾਰੇ ਪੁਰਜੇ ਪਰਜੇ ਲੱਗ ਰਹੇ ਆ। ਤੇ ਆ ਦੇਖੋ ਧੋ ਤੇ ਸਾਰੇ ਪੁਰਜੇ ਆਪਣੇ ਕੱਲ ਵਾਲੇ। ਤੇ ਆਹ ਦੇਖੋ ਬਾਕੀ ਪੰਪ ਪੁੰਪ ਸਾਰੇ ਡਿਸਟ੍ਰੀਬਿਊਟਰ ਸਾਰੇ ਪੇਂਟ ਕਰ ਰਹੇ ਹੈਗੇ ਆਪਾਂ। ਦੇਖੋ ਆਹ ਸਾਰੇ ਗੇਅਰ ਗੂਰ ਵਾਲੇ ਪਲੰਜਰ ਪਲੰਜਰ ਜੇ, ਠੀਕ ਆ। ਆਹ ਦੇਖੋ ਆਹ ਕਿੱਲੀਆਂ ਕੁੱਲੀਆਂ ਸਾਰੀਆਂ, ਬਹੁਤ ਸਮਾਨ ਆ ਗਿਆ ਟਰੈਕਟਰ ਦਾ। ਬਾਕੀ ਆ ਦੇਖੋ ਆਹ ਕੱਸਤਾ ਆਪਾਂ ਨੇ ਸਾਰਾ ਕੁਝ ਇਹਦਾ, ਫਿਲਟਰ ਫੁਲਟਰ ਜੇ ਪੁਰਾਣੇ ਪੁਰਾਣੇ। ਤੇ ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਆਪਾਂ ਸਾਰਾ ਕੁਝ।
ਮੇਰੇ ਹੱਥਾਂ ਦੀਆਂ ਚੜ੍ਹਦੀਆਂ ਨੇ ਖੱਲੀਆਂ।
ਚੱਲ ਅੰਦਰ ਬਣਾ ਵਲੌਗ ਬਣ ਰਿਹਾ।
ਚੱਲ ਰਿਹਾ ਵਲੌਗ।
ਲੋ ਜੀ ਮਿੱਤਰੋ, ਦੇਖੋ ਆਪਾਂ ਨੇ ਫਿਰ ਆਹ ਟਾਈਮਿੰਗ ਪਲੇਟ ਤਾਂ ਕਰਤੀ ਲੋਟੋ। ਉਧਰੋਂ ਆ ਦਿਖਾ ਪੰਪ ਦੀ ਸੈਟਿੰਗ, ਲਿਫਟ ਪੰਪ ਆ ਦੂਜਾ ਪ੍ਰੈਸ਼ਰ ਜੈਕ ਵਾਲਾ ਸਾਰਾ ਆ ਵੀ ਆਪਾਂ ਨੇ ਕਰਤੀ। ਹੁਣ ਆਹ ਲੱਗ ਰਿਹਾ ਆਪਾਂ ਕਰਨ ਤੇ ਇਹਦਾ ਥੱਲੇ ਦਾ ਚੈਂਬਰ, ਇਹਦੇ ਹੁਣ ਸਲੱਗ ਸਲੁੱਗ ਲਾ ਕੇ, ਸੀਲਾਂ ਲਾ ਕੇ, ਐਨ ਓਰੀਜਨਲ ਕੰਮ ਕਰਕੇ। ਦੇਖੋ ਇੱਕ ਵੀ ਤਣਕਾ ਨਹੀਂ ਛੱਡਿਆ ਗਿਆ। ਜੇ ਮਾੜੀ ਜਿਹੀ ਵੀ ਤਣਕਾ ਛੱਡ ਦਿੰਦੇ ਉਹਦੇ ਪੁਰਾਣੇ ਉਹਦਾ ਸੀਲ ਦਾ, ਉੱਥੇ ਚੈਂਬਰ ਲੀਕ ਹੋ ਜਾਂਦਾ। ਆਪਾਂ ਦੇਖੋ ਐਨ ਪੂਰਾ ਮਾਂਜ ਕੇ ਧੋ ਕੇ ਇਹਨੂੰ ਫੇਰ ਤੋਂ ਸੈੱਟ ਕਰਿਆ। ਇਹਨੂੰ ਆਪਾਂ ਪੇਂਟ ਕਰਾਂਗੇ, ਉਹ ਸਾਰਾ ਕੁਝ ਦਿਖਾ ਦੇ ਕੀ ਕੀ ਪੇਂਟ ਕਰਿਆ ਆਪਾਂ ਨੇ, ਕੀ ਕੀ ਨਹੀਂ। ਲੋ ਜੀ ਮਿੱਤਰੋ, ਹੁਣ ਦੇਖੋ ਪੰਪ ਦਾ ਕੰਮ ਵੀ ਕਰਾਂਗੇ ਆਪਾਂ।
ਇਹਨੂੰ ਜੈਨ ਨਹੀਂ ਟੁੱਟੂ ਆਪਣਾ ਲਾਇਆ ਹੋਇਆ, ਇਹ ਆਪਣੀ ਗਾਰੰਟੀ ਹੈ।
ਨਾਲੇ ਐ ਵੀ ਹਾਂ, ਹੁਣ ਜਿਵੇਂ ਆਪਣੇ ਟਾਈਮਿੰਗ ਪਲੇਟ ਲਾਈ ਆ, ਅੱਧੇ ਮਿਸਤਰੀ ਕੀ ਕਰਦੇ ਨੇ, ਅੰਦਰਲੀ ਸਾਈਡ ਵੀ ਉਹ ਲਾਉਂਦੇ ਨੇ ਜੈਨ ਦੇ ਸਲੱਗ, ਜਾਂ ਬਾਹਰਲੀ ਸਾਈਡ ਵੀ ਲਾਉਂਦੇ ਨੇ। ਆਪਾਂ ਇੱਕ ਸਾਈਡ ਲਾਇਆ, ਇੱਕ ਸਾਈਡ ਲਾਇਆ ਨਹੀਂ।
ਹਾਂ, ਚਾਹੇ 10 ਸਾਲ ਬਾਅਦ ਖੋਲ ਲਈ, ਜੈਨ ਤੈਨੂੰ ਨਾਲ ਓਰੀਜਨਲ ਮਿਲੂਗਾ।
ਉਹ ਚੀਜ਼ 10 ਸਾਲਾਂ ਬਾਅਦ ਖੋਲੀ ਚਾਹੇ ਤਾਂ ਵੀ।
ਇਹ
ਆ ਹੁਣ ਦੇਖੋ ਬਾਬੇ, ਇਹ ਥੱਲੇ ਆਪਾਂ ਨੇ ਸਲੱਗ ਲਾਇਆ, ਇਹਦੇ ਉੱਪਰ ਆਪਾਂ ਨੇ ਗਰੀਸ ਲਾਈ ਹੈ। ਨਹੀਂ ਅੱਧੇ ਮਿਸਤਰੀ ਨੂੰ ਤਾਂ ਹੀ ਨਹੀਂ ਪਤਾ ਵੀ ਗਰੀਸ ਸਲੱਗ ਕਿਹੜੇ ਗਰੀਸ ਕਿਹੜੇ ਪਾਸੇ ਲੱਗਦੀ ਹੈ।
ਸਲੱਗ ਕਿਹੜੇ ਪਾਸੇ ਲੱਗਦੀ ਹੈ, ਗਰੀਸ ਕਿੱਧਰ ਲੱਗਦੀ ਹੈ।
ਇਹ ਪੱਕੇ ਜੁਗਾੜ ਕਰਕੇ ਰੱਖੇ ਹੋਏ ਨੇ ਵੀ ਜਦੋਂ ਇੱਕ ਵਾਰ ਚਿਪ ਗਿਆ ਵੀ ਮੁੜ ਕੇ ਹਲਦਾ ਨਹੀਂ। ਅੱਜ ਸਫਾਈ ਦਿਖਾ ਦੋ ਥੱਲੋਂ, ਦਿਖਾ ਕਿਤੇ ਐ ਕੋਈ ਐ ਭੈਣ ਚੋਦੀ ਵੀ ਫੜਾ ਕੋਈ ਤਣਕਾ ਆ ਜਾਊਗਾ ਸਾਰੇ ਐ, ਚਾਹੇ ਹੱਥ ਫੇਰ ਲੈ, ਇੱਕ ਵੀ ਨਹੀਂ ਹੈਗਾ ਜੀ। ਐਨ ਪੂਰਾ ਓਰੀਜਨਲ ਕੰਮ ਕਰਿਆ ਹੋਇਆ ਹੈ। ਕੱਪੜਾ ਮਾਰ ਕੇ ਦਿਖਾਉਂਦੇ ਆ ਤੁਹਾਨੂੰ।
ਬਸ ਬਸ ਤਾਰ ਉਧਰੋਂ ਡੀਜ਼ਲ ਜਿਹਾ ਤਾਰ ਲਾ ਸਾਰਾ ਹੀ, ਕੱਪੜਾ ਮਾਰ ਦੇ ਫੇਸ ਤੇ ਸਾਰੇ ਦੇ।
ਆ ਦੇਖ ਡੀਜ਼ਲ ਦਾ
ਆ ਕੱਟ ਜੈਨ ਮਾੜਾ ਜਿਹਾ
ਜੈਨ ਜੀ। ਅੱਛਾ,
ਉਲਟਾ ਉਹਦੇ ਵਾਲਾ ਹੈ। ਆਰੀ ਦਾ ਬਲੇਡ ਜਿਹਾ ਪਿਆ ਤੀ।
ਅੱਜ ਦਾ ਬਲੇਡ ਦੇ ਵਿੱਚ ਇੰਦਰੋਂ ਟਰੈਕਟਰ ਦੇ ਉਹਦੇ ਉਹ ਤੋਂ
ਮੈਂ ਲਿਆਂਦਾ ਉਰੇ ਰੱਖਿਆ ਦੀ ਯਾਰ, ਪਤਾ ਨਹੀਂ ਕਿਹੜਾ ਚੱਕ ਕੇ ਲੈ ਗਿਆ।
ਅੱਧੇ ਲੋਕ ਸਾਲੇ ਇਹ ਜਾਂਦੇ ਨੇ ਵੀਡੀਓ ਦੇਖ ਕੇ ਆਏ ਦੇਖਦੇ ਨੇ।